ਕੁਝ ਸਮਾਂ ਪਹਿਲਾਂ ਅਸੀਂ Nawanshahr Doaba YouTube channel ਤੇ ਇੱਕ ਖਬਰ ਦਿਖਾਈ ਸੀ ਕਿ ਨਵਾਂਸ਼ਹਿਰ ਇੱਕ NRI ਦੀ ਕੋਠੀ ਵਿੱਚ ਚੋਰੀ ਹੋਈ ਸੀ ਤੇ ਪਿੱਛੇ ਜੋ ਸੰਜੀਵ ਕੋਠੀ ਦੀ ਦੇਖਭਾਲ ਕਰਦਾ ਸੀ ਤੇ ਸੰਜੀਵ ਨੇ ਉਸ ਦਿਨ ਤੋਂ ਹੀ ਪੱਕਾ ਇਰਾਦਾ ਕਰ ਲਿਆ, ਪੱਕਾ ਉਸਨੇ ਮਨ ਬਣਾ ਲਿਆ ਕਿ ਚੋਰਾਂ ਨੂੰ ਰੰਗੇ ਹੱਥੀਂ ਫੜਨਾ ਹੀ ਫੜਨਾ ਹੈ। ਸੰਜੀਵ ਨੇ ਕਈ ਦਿਨ ਤਾੜ ਰੱਖੀ ਤੇ ਆਖਰਕਾਰ ਦੋ ਚੋਰ, ਜਿਨ੍ਹਾਂ ਵਿੱਚ ਮਤਲਬ ਜੋ ਉਹਨਾਂ ਦੇ ਦੱਸਣ ਮੁਤਾਬਕ ਆ, ਇੱਕ ਚੋਰ ਤਾਂ ਭੰਗਲਾਂ ਦਾ ਆ ਤੇ ਦੂਜਾ ਚੋਰ ਜੋ ਉਹਨਾਂ ਨੇ ਕਿਹਾ ਕਿ ਉਹ ਔੜ ਦਾ ਦੱਸਿਆ ਜਾ ਰਿਹਾ ਹੈ। ਸੰਜੀਵ ਨੇ ਇਹਨਾਂ ਚੋਰਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਆ ਤੇ ਚੋਰਾਂ ਤੋਂ ਜਦੋਂ ਥੋੜ੍ਹੀ ਜਿਹੀ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਕਰਿਆਮ ਰੋਡ ਤੇ ਕਬਾੜੀਏ ਨੂੰ ਸਮਾਨ ਵੇਚਦੇ ਹਾਂ। ਤੇ ਪੁਲਿਸ ਨੇ ਫਿਰ ਝਟਪਟ ਹੀ ਬਿਨਾਂ ਦੇਰੀ ਕੀਤੇ ਉਸ ਕਬਾੜੀਏ ਨੂੰ ਵੀ ਫੜ ਲਿਆ ਤੇ ਹੁਣ ਪੁਲਿਸ ਵੱਲੋਂ ਦੋਨੇ ਚੋਰਾਂ ਤੋਂ ਤੇ ਚੋਰੀ ਦਾ ਮਾਲ ਖਰੀਦਣ ਕਰਨ ਵਾਲੇ ਕਬਾੜੀਏ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈਗੀ। ਅਸੀਂ ਤੁਹਾਨੂੰ ਉਹ ਚੋਰਾਂ ਦੀ ਜਿਹੜੀ ਗੱਲਬਾਤ ਆ ਉਹ ਤੇ ਜ਼ਰੂਰ ਦਿਖਾ ਰਹੇ ਹੈਗੇ ਆ, ਪਰ ਉਹਨਾਂ ਦੇ ਚਿਹਰੇ ਅਸੀਂ ਨਹੀਂ ਦਿਖਾ ਸਕਦੇ ਕਿਉਂਕਿ ਚੈਨਲ ਨੂੰ ਵੀ ਕੁਝ ਹਦਾਇਤਾਂ ਹੁੰਦੀਆਂ ਨੇ, ਚੈਨਲ ਦੀ ਕੁਝ ਮਰਿਆਦਾ ਹੁੰਦੀ ਹੈਗੀ ਆ। ਕਈ ਵਾਰ ਸਾਨੂੰ ਕਮੈਂਟ ਕਰਦੇ ਨੇ ਕਿ ਭਾਜੀ ਤੁਸੀਂ ਚੋਰਾਂ ਦੇ ਚਿਹਰੇ ਜ਼ਰੂਰ ਦਿਖਾਲ ਦਿਆ ਕਰੋ, ਸਾਨੂੰ ਪਤਾ ਲੱਗ ਸਕੇ ਕਿਹੜੇ ਚੋਰ ਹੈਗੇ ਆ। ਦੇਖੋ, ਇਹ ਤੁਹਾਨੂੰ ਅਸੀਂ ਫਿਰ ਤੋਂ ਕਹਿ ਰਹੇ ਹਾਂ ਕਿ ਤੁਸੀਂ ਜਿਹੜਾ ਹੈਗਾ ਆ, ਇਹ ਤੁਹਾਡਾ ਸਵਾਲ ਤੇ ਠੀਕ ਹੈਗਾ ਆ ਕਿ ਚਿਹਰੇ ਦਿਖਾਣੇ ਚਾਹੀਦੇ ਆ, ਪਰ ਸਾਡੀ ਚੈਨਲ ਦੀਆਂ ਕੁਝ ਮਜਬੂਰੀਆਂ ਹੁੰਦੀਆਂ ਨੇ, ਸਾਨੂੰ ਕੁਝ ਹਦਾਇਤਾਂ ਹੁੰਦੀਆਂ ਨੇ, ਜਿਸ ਕਰਕੇ ਕੁਝ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਹੀ ਅਸੀਂ ਆਪਣੇ ਚੈਨਲ ਦੇ ਉੱਪਰ ਜਿਹੜਾ ਆ ਉਹ ਸਾਰਾ ਕੁਝ ਦਿਖਾ ਸਕਦੇ ਹੈਗੇ ਆ। ਇਸ ਕਰਕੇ ਜਿਹੜਾ ਹੈਗਾ ਆ, ਜਿਉਂ-ਜਿਉਂ ਸਾਨੂੰ ਹੋਰ ਜਾਣਕਾਰੀ ਆਏਗੀ ਇਹਨਾਂ ਚੋਰਾਂ ਦੇ ਬਾਰੇ ਦੇ ਵਿੱਚ, ਉਹ ਵੀ ਤੁਹਾਨੂੰ ਜਿਹੜੀ ਆ ਉਹ ਦਿਖਾ ਦਿੱਤੀ ਜਾਵੇਗੀ। ਤੇ ਸਾਡੀ ਇੱਕ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਚੱਲਦੇ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਕਈ ਵਾਰ ਕੀ ਕਰਦੇ ਆ, ਤੁਸੀਂ ਵੀਡੀਓ ਦੇਖਦੇ ਰਹਿੰਦੇ ਆ, ਸ਼ੇਅਰ ਕਰ ਦਿੰਦੇ ਆ, ਤੇ ਜਿਨ੍ਹਾਂ ਕੋਲ ਵੀਡੀਓ ਜਾਂਦੀ ਆ ਤੇ ਉਹ ਇਹਨੂੰ ਸਬਸਕ੍ਰਾਈਬ ਨਹੀਂ ਚੈਨਲ ਨੂੰ ਕਰਦੇ। ਜੇ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਤਾਂ ਤੁਹਾਡੇ ਕੋਲ ਤੁਰੰਤ ਵੀਡੀਓ ਨਹੀਂ ਪਹੁੰਚਦੀ, ਤੁਹਾਡੇ ਕੋਲ ਖਬਰਾਂ ਨਹੀਂ ਪਹੁੰਚਦੀਆਂ ਹੈਗੀਆਂ। ਸਬਸਕ੍ਰਾਈਬ ਕਰਨ ਦੇ ਉੱਪਰ ਨਾ ਤਾਂ ਕੋਈ ਤੁਹਾਡਾ ਪੈਸਾ ਲੱਗਦਾ ਆ ਤੇ ਨਾ ਹੀ ਤੁਹਾਡੇ ਕੋਈ ਮੋਬਾਈਲ ਦੇ ਉੱਪਰ ਕੋਈ ਲੋਡ ਪੈਂਦਾ ਹੈਗਾ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਬਾਕੀ ਇਹ ਜੋ ਖਬਰਾਂ ਹੁੰਦੀਆਂ ਆ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਕਿਉਂਕਿ ਇੱਕ ਇਕੱਲਾ ਚੈਨਲ ਜਿਹੜਾ ਹੁੰਦਾ ਆ ਉਹ ਸਾਰੇ ਪਾਸੇ ਨਹੀਂ ਜਾ ਸਕਦਾ ਹੈਗਾ। ਸਾਡੇ ਸਹਿਯੋਗੀ ਚੈਨਲ ਨੇ, ਜਿਨ੍ਹਾਂ ਤੋਂ ਕਈ ਵਾਰ ਅਸੀਂ ਖਬਰਾਂ ਦਾ ਆਦਾਨ ਪ੍ਰਦਾਨ ਵੀ ਕਰਦੇ ਹਾਂ। ਇਸ ਕਰਕੇ ਕਈ ਵਾਰ ਸਾਡੀਆਂ ਖਬਰਾਂ ਉਹ ਚਲਾਉਂਦੇ ਨੇ, ਉਹਨਾਂ ਦੀਆਂ ਖਬਰਾਂ ਅਸੀਂ ਚਲਾਉਂਦੇ ਨੇ, ਕਿਉਂਕਿ ਇੱਕ ਵਿਅਕਤੀ ਜਿਹੜਾ ਆ ਉਹ ਸਾਰੇ ਪਾਸੇ ਨਹੀਂ ਜਾ ਸਕਦਾ ਹੈਗਾ। ਇਸ ਕਰਕੇ ਜਿਹੜੀਆਂ ਇਹ ਖਬਰਾਂ ਹੁੰਦੀਆਂ ਨੇ, ਸਾਡੇ ਹੋਰ ਵੀ ਚੈਨਲਾਂ 'ਤੇ ਚੱਲਦੀਆਂ ਨੇ ਅਤੇ ਜੋ ਅਸੀਂ ਖਬਰਾਂ ਦਿੰਦੇ ਹਾਂ ਅਤੇ ਉਹ ਦੂਜਿਆਂ ਚੈਨਲਾਂ 'ਤੇ ਚੱਲਦੀਆਂ ਨੇ। ਦੂਜੇ ਚੈਨਲ ਵਾਲੇ ਜਿਹੜੇ ਆ, ਇਹ ਸਾਡਾ ਆਪਸੀ ਚੈਨਲਾਂ ਵਾਲਿਆਂ ਦਾ ਪਿਆਰ ਆ, ਆਪਸੀ ਸਾਡੀ ਭਾਈਬੰਦੀ ਹੈਗੀ ਆ, ਜਿਹੜੇ ਅਸੀਂ ਇੱਕ ਦੂਜੇ ਨੂੰ ਖਬਰਾਂ ਆਦਾਨ ਪ੍ਰਦਾਨ ਕਰਦੇ ਹਾਂ, ਤਾਂ ਹੀ ਤੁਹਾਡੇ ਕੋਲ ਜਿਹੜੀ ਆ ਹਰ ਸ਼ਹਿਰ, ਹਰ ਕਸਬਾ, ਹਰ ਨਗਰ, ਹਰ ਜਗ੍ਹਾ ਦੀ ਜਿਹੜੀ ਖਬਰ ਹੈਗੀ ਆ, ਉਹ ਤੁਹਾਡੇ ਕੋਲ ਪਹੁੰਚਦੀ ਆ। ਆਓ ਦੇਖਦੇ ਹਾਂ ਕੀ ਗੱਲਬਾਤ ਹੋਰ ਹੋਈ।
ਅੰਦਰੋਂ ਸਾਲਿਆਂ ਨੇ ਲੋਕ।
ਭਾਜੀ ਨੇ ਦੇਖਿਆ, ਸੁੱਤੇ ਪਏ ਸੀ ਨਾ ਭਾਜੀ ਉੱਥੇ ਅਸੀਂ।
ਆਹ ਸੁੱਤੇ ਪਏ ਸੀਗੇ ਤੁਸੀਂ।
ਭਾਜੀ।
ਸਵੇਰੇ ਮੈਂ ਆ ਕੇ ਦੁਕਾਨ ਖੋਲੀ 8 ਵਜੇ, ਸੁੱਤੇ ਪਏ ਸੀਗੇ।
ਤੇ ਤੂੰ ਕਹਿੰਦਾ ਘਰੇ ਬਾੜਦਾ ਨਹੀਂ ਹੈ ਨਾ ਤੈਨੂੰ ਕੋਈ?
ਹਾਂਜੀ ਭਾਜੀ, ਘਰੇ ਬਾੜਦਾ ਨੀ ਗਾ ਮੈਨੂੰ।
ਹਾਂ, ਕੋਈ ਬਾੜਦਾ ਨਹੀਂ, ਫਿਰ ਤੂੰ ਆਪਣੀ ਮੰਮੀ ਨੂੰ ਕਿਉਂ ਕਹਿੰਦਾ? ਹਾਂ,
ਸਟੋਰੀਆਂ ਸਾਰੀਆਂ ਇਹਨਾਂ ਦੇ ਨਾਮ ਲੱਗਣੀਆਂ, ਇਹਨਾਂ ਦੇ ਲੱਗਣੀਆਂ।
ਇਹਨਾਂ ਦੇ ਲੱਗਣੀਆਂ ਅੰਦਰੋਂ ਸਾਲਿਆਂ ਨੇ ਲੋਕ।
ਉਹ ਅੰਦਰ ਕੰਮ ਕਰਦਾ ਹੀ ਨਹੀਂ ਹੈਗਾ ਵਿਚਾਰਾ।
ਕਾਹਤੋਂ ਨੀ ਕਰਦਾ ਤੇਰੇ ਸਾਹਮਣੇ ਆਇਆ ਸੀ ਉੱਦਾਂ ਯਾਰ,
ਇੱਥੇ ਕਦੋਂ ਆਇਆ ਮੈਂ?
ਜਲਦੀ ਬੋਲ, ਜਲਦੀ।
ਪੰਗਾ ਆਇਆ ਸੀ ਤੂੰ ਇੱਕ ਵਾਰੀ ਆਇਆ ਸੀਗਾ, ਮੈਨੂੰ ਬਾਹਰ ਖੜਾਇਆ ਸੀਗਾ।
ਦੱਸ ਕਦੋਂ ਆਇਆ ਤੂੰ?
ਹੈ?
ਮੈਂ ਤਾਂ ਰਾਤੀ ਆਇਆ ਪਹਿਲੀ ਵਾਰ ਤੈਨੂੰ ਇੱਥੇ।
ਬਣਾਈਆਂ।
ਮੈਨੂੰ ਬਾਹਰ
ਰਾਤ ਆਏ ਕਹਿੰਦਾ ਫਿਰ ਵੀ।
ਕਦੋਂ ਆਇਆ ਸੀ ਓਏ?
ਭਾਜੀ, ਇਹ ਮੈਨੂੰ ਬਾਹਰ ਖੜਾਇਆ ਸੀ।
ਆਇਆ ਕਦੋਂ? ਕਦੋਂ ਆਇਆ ਸੀ ਇਹ ਪੁੱਛਿਆ।
ਭਾਜੀ, ਇਹਨਾਂ ਨੇ ਮੈਨੂੰ ਬਾਹਰ ਖੜਾਇਆ ਸੀਗਾ,
ਇਦਾਂ ਨਹੀਂ ਮੰਨਣਾ ਫਿਰ ਇਹਨੇ ਨਹੀਂ ਤਾਂ।
ਹਾਂ,
ਇਹਨਾਂ ਨੇ ਬਾਹਰ ਖੜਾਇਆ ਸੀ ਭਾਜੀ।
ਰੁਕ ਰੁਕ।
ਨਹੀਂ ਯਾਰ ਭਾਜੀ, ਇਹਨਾਂ ਨੇ ਮੈਨੂੰ ਬਾਹਰ ਖੜਾਇਆ ਸੀ, ਇਹ ਆਏ ਸੀਗੇ।
ਬੋਲ ਬੋਲ, ਬਾਕ ਬਾਕ ਮੂੰਹੋਂ।
ਕਦੋਂ?
ਕਿੰਨੇ ਜਾਣੇ ਸੀ?
ਦੋ ਜਣੇ ਸੀਗੇ, ਹਫ਼ਤਾ ਕੁ ਹੋ ਗਿਆ ਭਾਜੀ, ਹਫ਼ਤਾ ਕੁ ਹੋ ਗਿਆ,
ਕਦੋਂ ਗਏ ਸੀ?
ਤੂੰ ਕਹਿੰਦਾ ਆਇਆ ਨਹੀਂ ਉਹ।
ਨਹੀਂ ਭਾਈ, ਇਹ ਜਿਹੜੀ ਗੱਲ ਸੱਚ ਹੈ, ਸੱਚ ਹੈ।
ਹਫ਼ਤਾ ਕੁ ਹੋ ਗਿਆ, ਇਹ ਆਏ ਸੀ ਭਾਜੀ ਦੋ ਜਣੇ ਆਏ, ਮੈਨੂੰ ਬਾਹਰ ਖੜਾਇਆ।
ਮੇਰੇ ਤੇ।
ਹੈ ਤੁਹਾਡੇ ਜੋਸ਼ ਨੂੰ ਸਲਾਮ।
ਹਾਂਜੀ
ਦੇਖੋ, ਇਰਾਦਾ ਪੱਕਾ ਰੱਖਿਆ ਇਹਨਾਂ ਨੇ।
ਹਾਂਜੀ ਹਾਂਜੀ, ਪੂਰਾ ਜੀ ਐਨ।
ਹੱਥ ਵੀ ਸਟਰੋਂਗ ਹੈ ਤੇਰਾ, ਮੈਨੂੰ ਲੱਗਦਾ ਫਿਰਿਆ ਵੀ ਲੱਗਦਾ ਅੱਜ।
ਨਹੀਂ ਨਹੀਂ, ਮਾਰਿਆ ਤਾਂ ਹੈ ਨਹੀਂ ਆਪਾਂ ਉਹਨਾਂ ਨੂੰ ਵੀ, ਉਹ ਤਾਂ ਪੁਲਿਸ ਦੇ ਹਵਾਲੇ ਕਰਤੇ ਏਦਾਂ ਹੀ।
ਹਾਂ ਹੂੰ ਹਾਂ, ਹੋਇਆ ਕੀ ਸਵੇਰੇ, ਪੂਰੀ ਕਹਾਣੀ ਸਮਝਾਓ।
ਮੈਂ ਤਾਂ ਸਵੇਰੇ ਸਵੇਰੇ ਜਿੱਦਾਂ ਮੈਂ ਨਿਆਣਿਆਂ ਨੂੰ ਛੱਡਣ ਜਾਂਦਾ, ਤੁਹਾਨੂੰ ਉਦੋਂ ਵੀ ਦੱਸਿਆ ਸੀਗਾ, ਸਕੂਲੇ ਛੱਡਣ ਜਾਂਦਾ ਮੈਂ, ਸਵੇਰ ਨੂੰ ਗੇੜੀ ਲਾ ਕੇ ਆਉਂਦਾ ਉਧਰ ਤੀ।
ਸਕੂਲੇ। ਹੂੰ ਦਿਲ 'ਚ ਇੱਕ ਚੀਚੀ ਜਿਹੀ ਵੀ ਆਉਂਦੀ ਉਹਨਾਂ ਕਿ ਹੈ ਕਿਹੜਾ ਫੜਨਾ ਆ।
ਤੇ ਅੱਜ ਆ ਉਹ ਹੈਗਾ ਹੀ ਆ ਜੀ, ਮੈਂ ਉੱਦਣ ਦਾ ਹੀ ਦੇਖਦਾ ਸੀ। ਅਸੀਂ ਤਾਂ ਰਾਤ ਨੂੰ ਵੀ ਗੇੜੇ ਲਾਉਂਦੇ, ਸਵੇਰ ਨੂੰ ਵੀ ਲਾਉਂਦੇ ਕਿ ਦੁਬਾਰਾ ਉਹ ਆਉਂਗੇ, ਕਿਉਂਕਿ ਸਮਾਨ ਪਿਆ ਸੀ ਅੰਦਰ, ਉਹਨਾਂ ਨੂੰ ਪਤਾ ਸੀ ਕਿ ਦੁਬਾਰਾ ਉਹ ਆਉਂਗੇ।
ਹੂੰ ਹਾਂ, ਤੁਸੀਂ ਵੀ ਚੋਗਾ ਰੱਖਿਆ।
ਅਸੀਂ ਪੂਰਾ ਚੌਕਾ ਰੱਖਿਆ ਜੀ, ਅਸੀਂ ਪੂਰੀ ਤਿਆਰੀ ਨਾਲ, ਸੁਨੀਲ ਮੇਰੇ ਨਾਲ ਸੀਗਾ।
ਹੂੰ ਹੂੰ
ਤਾਂ ਸਵੇਰੇ ਜਦੋਂ ਅਸੀਂ ਗਏ ਆ ਤਾਂ ਅੰਦਰ ਉਹ ਲੋਕ ਤੋੜਿਆ ਸੀ ਉਹਨਾਂ ਨੇ, ਆਲੇ ਦੁਆਲੇ ਘੁੰਮਦੇ ਵੀ।
ਤੁਹਾਨੂੰ ਕਿਹਨੇ ਦੱਸਿਆ ਕਿ ਲੋਕ ਦੇਖ ਕੇ ਅੰਦਾਜ਼ਾ ਹੋ ਗਿਆ ਸੀ?
ਨਹੀਂ ਨਹੀਂ, ਮੈਂ ਦੇਖਿਆ ਨਹੀਂ, ਮੈਂ ਰੋਜ਼ ਚੈੱਕ ਕਰਨ ਆਉਂਦਾ ਸਵੇਰ ਨੂੰ ਵੀ ਲੋਕ ਲੱਗੇ ਉਹ ਸਹੀ ਆ।
ਹੂੰ
ਜਦੋਂ ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ, ਜਿੱਦਾਂ ਕਿ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਮੈਂ ਆ ਗਿਆ ਆ, ਮੂਹਰੇ ਦਰਵਾਜ਼ੇ ਦਾ ਲੋਕ ਟੁੱਟਿਆ ਸੀ।
ਹੂੰ
ਤਾਂ ਫਿਰ ਅਸੀਂ ਦੇਖਿਆ ਤਾਂ ਉੱਥੇ ਅੰਦਰੇ ਅਸੀਂ ਨੰਗੇ ਹੱਥੀਂ ਉਹਨਾਂ ਨੂੰ ਫੜ ਲਿਆ। ਉਸੇ ਉੱਥੇ ਦੱਬ ਲਿਆ ਸੀ ਸਮਾਨ ਉਹਨਾਂ ਦੇ ਕੋਲ, ਥੈਲਾ ਤਾਰਾਂ ਉਹਨਾਂ ਨੇ ਕੱਢੀਆਂ ਆ।
ਰੰਗੇ ਹੱਥੀ ਫੜੇ।
ਜਿਹੜੇ ਲੋਕ ਸੀ, ਇੱਕ ਪੇਚਕਸ ਸੀਗਾ, ਉਹਦੇ ਨਾਲ ਉਹਨਾਂ ਨੇ ਪੱਟਿਆ ਸਮਾਨ।
ਕਿੰਨੇ ਜਾਣੇ ਸੀਗੇ ਜੀ?
ਦੋ ਜਣੇ ਜੀ।
ਠੀਕ ਹੈ ਜੀ।
ਹਾਂਜੀ।
ਕੀ ਕੀ ਨਾਮ ਹੈ, ਕਿਹੜੇ ਪਿੰਡ ਦੇ ਆ ਦੋ ਜਾਣੇ?
ਇੱਕ ਤਾਂ ਹੈਗਾ ਆ ਜੀ ਭੰਗਲਾਂ ਦਾ ਆ, ਇੱਕ ਹੈਗਾ ਔੜ ਦਾ, ਦੱਸਦਾ ਪਿਆ ਆਪਣੇ।
ਹੂੰ ਹੂੰ ਭੰਗਲਾ ਵਾਲਾ ਜਿਹੜਾ ਮੁੰਡਾ, ਉਹਦੇ ਬਾਰੇ ਹੋਰ ਜਾਣਕਾਰੀ ਵੀ ਸੀ, ਕਹਿੰਦੇ ਕਿ ਪਿਛੋਕੜ ਉਹਦੀ ਚਿੱਟੇ ਵਾਲੇ ਨਾਲ ਜੜਦੀ ਜੁੜਦੀ ਹੈ ਕੋਈ,
ਹਾਂਜੀ, ਇਹੀ ਆਈ ਆ। ਉਹਨਾਂ ਦਾ ਪਤਾ ਤਾਂ ਲੱਗਿਆ ਕਿ ਉਹਨਾਂ ਦਾ ਫੈਮਿਲੀ ਜਿਹੜੀ ਇਹੀ ਚਿੱਟੇ ਚੁੱਟੇ ਦਾ ਕੰਮ, ਹਾਂਜੀ, ਇਹਦੇ ਵਿੱਚ ਕਰਦੇ ਪਏ।
ਇਸੇ ਕੰਮ 'ਚ ਲਿਪਤ ਆ। ਅੱਛਾ, ਇਹ ਜਿਹੜਾ ਸਮਾਨ ਤੁਹਾਡਾ ਚੱਕਿਆ ਇਹਨਾਂ ਨੇ 6-7 ਦਿਨ ਪਹਿਲਾਂ, ਇਹ ਕਿਹਨੂੰ ਜਾ ਕੇ ਵੇਚਿਆ?
ਹਾਂਜੀ।
ਮੈਨੂੰ ਪਤਾ ਲੱਗਾ ਉਹ ਵੀ ਤੁਸੀਂ ਪੜਤਾਲ ਕਰ ਰਹੇ ਹੋ ਉਹ ਵੀ।
ਉਹ ਹੈਗਾ ਜੀ ਆਪਣੇ ਕਰਿਆਮ ਰੋਡ 'ਤੇ ਹੀ ਆ, ਕਵਾੜੀਆਂ ਮੰਡੀ ਦੇ ਨਾਲ।
ਹੂੰ
ਉਹਨੂੰ ਜਾ ਕੇ ਵੇਚਿਆ, ਉਹ ਵੀ ਪੁਲਿਸ ਨਾਲ ਲੈ ਕੇ ਆਈ ਆ, ਉਹਨੂੰ ਵੀ ਜਾ ਕੇ ਪੁੱਛ ਗਿੱਛ ਕਰਦੇ ਪਏ ਆ ਉਹਦੇ ਕੋਲੋਂ ਵੀ।
ਹੂੰ ਅੱਛਾ, ਪੁਲਿਸ ਫਿਰ ਮੌਕੇ ਤੇ ਪਹੁੰਚ ਗਈ ਸੀ ਕਿ ਤੁਸੀਂ ਚੋਰ ਇੱਥੇ ਲਿਆਂਦਾ?
ਹਾਂਜੀ। ਨਹੀਂ, ਮੌਕੇ 'ਤੇ ਪਹੁੰਚ ਗਏ ਸੀ, ਕਾਲ ਕੀਤੀ ਤੇ ਪੁਲਿਸ ਆ ਗਈ ਸੀ ਮੌਕੇ 'ਤੇ। ਹਾਂਜੀ।
ਮੌਕੇ ਤੇ ਆ ਗਈ, ਆੜ੍ਹਤੀ ਨੂੰ ਵੀ ਹੁਣ ਬੁਲਾ ਲਿਆ।
ਹੂੰ। ਹਾਂਜੀ, ਉਹਨੂੰ ਵੀ ਬੁਲਾ ਲਿਆ ਜੀ, ਉਹਨੂੰ ਬੁਲਾ।
ਅੱਛਾ, ਤੁਹਾਡਾ ਕਿੰਨੇ ਕੁ ਦਾ ਸਮਾਨ ਸੀ ਜਿਹੜਾ ਚੋਰੀ ਹੋ ਚੁੱਕਾ ਹੈ?
ਦੇਖੋ ਹੁਣ ਜਿਹੜਾ ਚੋਰੀ ਹੋ ਚੁੱਕਾ ਆ, ਹਜੇ ਸਾਲ ਕੁ ਪਹਿਲਾਂ ਤਾਂ ਮਤਲਬ ਟੂਟੀਆਂ ਦੁਬਾਰਾ ਲਾਈਆਂ ਸਾਰੀਆਂ, ਘੱਟੋ ਘੱਟ ਵੀ 2.25 ਲੱਖ, 2.5 ਲੱਖ ਦੇ ਲਾਗੇ ਛਾਗੇ ਤਾਂ ਹੈਗਾ ਹੀ ਆ।
ਹੂੰ ਹੂੰ ਅੱਛਾ ਸੰਜੀਵ ਵੀਰ, ਜ਼ਿੰਮੇਵਾਰੀ ਕਿੰਨੀ ਬਣ ਜਾਂਦੀ ਆ ਤੁਹਾਡੀ, ਸੁਨੀਲ ਭਾਜੀ ਉਹਨਾਂ ਦੀ, ਜਦੋਂ NRIਆਂ ਨੇ ਜਿਹੜੇ ਤੁਹਾਡੇ ਰਿਸ਼ਤੇਦਾਰ ਆ, ਚਾਚਾ ਜੀ ਲੱਗਦੇ ਆ, ਉਹਨਾਂ ਨੇ ਤੁਹਾਨੂੰ ਕੋਠੀ ਦੀ ਚਾਬੀ ਦਿੱਤੀ ਹੋਈ ਹੈ, ਤਾਂ ਤੁਹਾਡੀ ਜ਼ਿੰਮੇਵਾਰੀ ਕਿੰਨੀ ਬਣ ਜਾਂਦੀ ਹੈ?
ਹੂੰ। ਹਾਂਜੀ। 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 ਹਾਂਜੀ, ਉਹ ਤਾਂ ਹੈਗੀ ਆ ਜੀ, ਜ਼ਿੰਮੇਵਾਰੀ ਤਾਂ ਹੁੰਦੀ, ਬਹੁਤ ਜ਼ਿੰਮੇਵਾਰੀ ਆ। ਅਗਲਾ ਸਾਡੇ 'ਤੇ ਵਿਸ਼ਵਾਸ ਕਰਕੇ ਸਾਨੂੰ ਚਾਬੀ ਦਿੰਦਾ ਕਿ ਮਗਰੋਂ ਸਾਂਭ ਸਕਦੇ ਆ, ਅਤੇ ਹੁਣ ਅਸੀਂ ਉੱਥੇ ਗੇੜਾ ਨਾ ਰੱਖੀਏ ਤਾਂ ਫਿਰ ਸਾਡੀ ਗਲਤੀ।
ਹੁਣ ਰੂਹ ਨੂੰ ਸਕੂਨ ਤਾਂ ਹੈਗਾ ਕਿ ਯਾਰ ਹਾਂ, ਬਾਹਰਲੇ ਵੀ ਦੇਖ ਲਊਗੇ ਕਿ ਭਾਈ ਅਸੀਂ ਬਹੁਤ ਕੁਛ ਕੀਤਾ, ਚੋਰ ਫੜੇ ਵੀ ਆ।
ਹਾਂਜੀ ਹਾਂਜੀ, ਉਹਦੀ ਹਾਂਜੀ ਹਾਂਜੀ। ਉਹ ਤਾਂ ਹਾਂਜੀ ਫੜੇ ਆ, ਉਹਨਾਂ ਨੂੰ ਵੀ ਹਜੇ ਕਾਲ ਕਰਾਂਗੇ ਵੀ ਹਾਂਜੀ ਫੜ ਲਏ ਆ ਉਹਨਾਂ ਨੂੰ।
ਹਾਂ ਨਹੀਂ, ਤੁਹਾਡੀ ਹਿੰਮਤ ਨੂੰ ਸਲਾਮ ਹੈ ਵੀਰੇ। ਦੇਖੋ, ਐਦਾਂ ਹੁੰਦਾ ਜਜ਼ਬਾ। ਮੈਂ ਇਸੇ ਕਰਕੇ ਸਰਕਾਰ ਨੂੰ ਵੀ ਕਿਹਾ ਕਿ ਹੁਣ ਤੁਸੀਂ ਫੋਰਸ ਤਾਂ ਮੈਨੂੰ ਲੱਗਦਾ ਨਵੀਂ ਭਰਤੀ ਕਰਨੀ ਨਹੀਂ, ਸਾਨੂੰ ਲੋਕਾਂ ਨੂੰ ਗਰਿੱਲਾ ਟ੍ਰੇਨਿੰਗ ਦਿਓ, ਸਾਨੂੰ ਸਿਖਾਓ, ਅਸੀਂ ਚੋਰਾਂ ਨੂੰ ਆਪੇ ਹੀ ਨੱਪਾਂਗੇ, ਅਸੀਂ ਚੋਰਾਂ ਨੂੰ ਆਪੇ ਹੀ ਨਕੇਲ ਪਾਵਾਂਗੇ, ਅਸੀਂ ਭੂਤਰੇ ਸਾਨਾਂ ਨੂੰ ਆਪੇ ਹੀ ਨਕੇਲ ਪਾਵਾਂਗੇ, ਫਿਰ ਪਾ ਪਾ ਕੇ ਥਾਣੇ ਵੀ ਜਮ੍ਹਾਂ ਕਰਾਵਾਂਗੇ।
ਹਾਂਜੀ, ਦੇਣੀ ਪੈਣੀ। ਹਾਂਜੀ। ਮੈਂ ਇਸ ਕਰਕੇ ਉੱਦਣ ਦਾ ਗੇੜਾ ਰੱਖਦਾ, ਮੈਨੂੰ ਥੋੜ੍ਹੇ ਜਿਹੇ ਇੱਕ ਅਜੇ ਹੈ ਨਹੀਂ ਆਪਣੇ ਇਹ ਕੀ ਕਹਿੰਦੇ ਮੁਨਸ਼ੀ ਜੀ, ਉਹਨਾਂ ਨੇ ਮੈਨੂੰ ਕਿਹਾ ਤੁਹਾਨੂੰ ਆਪ ਵੀ ਥੋੜ੍ਹਾ ਜਿਹਾ ਕੁਛ ਕਰਨਾ ਪੈਣਾ। ਫਿਰ ਉੱਦਣ ਤੋਂ ਮੇਰਾ ਥੋੜ੍ਹਾ ਦਿਮਾਗ ਦੇ ਵਿੱਚ ਸੀਗਾ, ਮੈਂ ਕਿਹਾ ਆਪ ਕਰਨਾ ਪੈਣਾ, ਤਾਂ ਫਿਰ ਉੱਥੇ ਹਾਂਜੀ, ਭਰ ਲਿਆ ਵੀ ਆਪਾਂ ਦੱਬਾਂਗੇ ਇਹਨਾਂ ਨੂੰ ਦੁਬਾਰਾ।
ਫਿਰ ਜਜ਼ਬਾ ਭਰ ਲਿਆ। ਹਾਂ ਬਈ ਦੱਬ ਆਹ ਗੱਲ ਹੁੰਦੀ ਆ, ਸਲੂਟ ਆ ਬਾਈ ਨੂੰ।
ਹਾਂ, ਦੱਬ ਲਿਆ।
ਪਰ ਯਾਰ ਸਾਰੇ ਇਦਾਂ ਇਹ ਉਦਮ ਨਹੀਂ ਕਰ ਸਕਦੇ, ਹਿੰਮਤ ਨਹੀਂ ਕਰ ਸਕਦੇ, ਕਈਆਂ ਨੂੰ ਫਿਰ ਡਰ ਵੀ ਲੱਗਦਾ।
ਹਾਂਜੀ।
ਪਰ ਮੈਂ ਵੀਰ ਦੀ ਸ਼ਲਾਘਾ ਇਸ ਕਰਕੇ ਵੀ ਕਰਦਾ, ਇੱਕ ਤਾਂ ਚੋਰ ਫੜੇ ਤਾਂ ਸ਼ਲਾਘਾ ਹੈ, ਦੂਜੀ ਇਹ ਕਿ ਚੋਰ ਹੁਣ ਅੰਦਰ ਸੌਂਪ ਦਿੱਤੇ ਆ, ਆ ਤੇ ਨਹੀਂ ਬਾਹਰ ਜਾਣਾ, ਜਿਹੜੀ ਸੱਚੀ ਗੱਲ ਹੈ ਹਨਾ।
ਹਾਂਜੀ, ਸੌਂਪੇ ਹੋਏ। ਹਾਂਜੀ, ਉਹ ਤਾਂ ਹੈਗਾ ਹੀ ਹੈ ਜ਼ਮਾਨਤ ਹੈ।
ਆਪਣੇ ਕੋਈ ਐਡੇ ਤਾਂ ਕੋਈ ਗੱਲਬਾਤ ਹੈ ਨਹੀਂ, ਅਰਬ ਕੰਟਰੀ ਵਾਲੀ ਗੱਲਬਾਤ ਤਾਂ ਹੈ ਨਹੀਂ ਕਿ ਜੀ ਪੱਕੇ ਅੰਦਰ ਰਹੂਗੇ, ਨੌਹਾਂ ਦੇ ਮਾਸ ਲਾ ਦੇਣੇ ਆ ਜਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਧਾਰਿਆ ਜਾਊਗਾ।
ਹਾਂਜੀ ਹਾਂਜੀ।
ਚਲ 15-20 ਦਿਨ ਤਾਂ ਠੱਲ ਪਊਗੀ।
ਇਹਨਾਂ ਨੂੰ ਵੀ ਠੱਲ ਪਾਉਂਗੀ, ਜਿਹੜੇ ਕਬਾੜੀਏ ਇਹਨਾਂ ਕੋਲੋਂ ਸਮਾਨ ਖਰੀਦਦੇ ਆ, ਇਹਨਾਂ ਨੂੰ ਵੀ ਹੋਣਾ ਚਾਹੀਦਾ ਨਾ ਵੀ ਇਹ ਕੱਲ੍ਹ ਇਹ ਘੱਟ 'ਚ ਖਰੀਦਦੇ ਆ ਸਮਾਨ।
ਹੁਣ ਕਬਾੜੀਆਂ ਨਾਲ ਤੁਹਾਡੀ ਕੀ ਗੱਲ ਹੋਈ? ਸਾਡੀ ਟੀਮ ਨਾਲ ਵੀ ਆ ਕੇ ਗੱਲਬਾਤ ਕਰਦੇ ਸੀ, ਅਸੀਂ ਵੀ ਕਿਹਾ ਕਿ ਦੇਖੋ ਅਸੀਂ ਤਾਂ ਸੱਚੇ ਦੇ ਨਾਲ ਆ, ਤੁਸੀਂ ਲੋਕ ਜਦ ਸਮਾਨ ਖਰੀਦਦੇ ਆ ਤੁਸੀਂ ਗੱਲ ਨੂੰ ਵਧਾਉਂਦੇ ਹੋ, ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਹੋ, ਇਹਨਾਂ ਦੀ ਤੁਸੀਂ ਪਿੱਠ ਥਾਪੜਦੇ ਹੋ, ਵੀ ਜੇ ਤੁਸੀਂ ਸਮਾਨ ਨਾ ਖਰੀਦੋ ਤਾਂ ਇਹ ਚੋਰੀਆਂ ਕਰਕੇ ਵੇਚੂਗੇ ਕਿਹਨੂੰ?
ਹਾਂਜੀ। ਹਾਂਜੀ।
ਹੁਣ ਤੁਹਾਡੇ ਨਾਲ ਕੀ ਗੱਲ ਹੋਈ ਹੈ ਕਬਾੜੀਆਂ ਦੀ?
ਸਾਨੂੰ ਤਾਂ ਇਹ ਕਹਿਣ ਲੱਗੇ, ਕਹਿੰਦੇ ਅਸੀਂ ਨਹੀਂ ਸਮਾਨ ਲਿਆ ਹੈਗਾ ਇਹਦੇ ਕੋਲ, ਸਿਲੰਡਰ ਵਾ ਕੋਈ ਭਾਰਤ ਦਾ ਆ ਵੀ ਇਹ ਤੁਹਾਡਾ ਨਹੀਂ ਹੈਗਾ। ਮੈਂ ਕਿਹਾ ਇਹ ਅਸੀਂ ਨਹੀਂ ਪੁੱਛਣਾ, ਉਹ ਜਿਹੜੇ ਬੰਦੇ ਅਸੀਂ ਫੜੇ ਆ, ਉਹ ਦੱਸਦੇ ਵੀ ਚੋਰ ਉਹ ਵੀ ਅਸੀਂ ਸਮਾਨ ਤੁਹਾਨੂੰ ਵੇਚਿਆ ਸਾਰਾ।
ਜਿਹੜੇ ਚੋਰ ਫੜੇ ਆ। ਹਾਂ,
ਠੀਕ ਹੈ, ਇਹ ਹੁਣ ਤੁਸੀਂ ਦੇਖੋ ਵੀ ਤੁਹਾਡੇ ਮੁੰਡੇ ਨੂੰ ਪਤਾ ਹੋਊਗਾ ਜਿਹੜਾ ਚੱਕਿਆ ਹੈ ਕਿੱਥੇ ਹੈਗਾ ਸਮਾਨ, ਕਿੱਥੇ ਨਹੀਂ। ਵੀ ਤੁਸੀਂ ਖਰੀਦਿਆ ਗੱਲ ਆ।
ਦੇਖੋ ਚੋਰ ਆਪਣੇ ਮੂੰਹੋਂ ਦੱਸਦੇ ਕਿ ਅਸੀਂ ਆਹ ਫਲਾਨਾ ਕਬਾੜੀਆ ਆ, ਇਹਨੂੰ ਸਮਾਨ ਵੇਚਿਆ। ਆਪਾਂ ਸੰਜੀਵ ਬਾਈ ਹੁਣਾਂ ਤੋਂ ਪਹਿਲਾਂ ਇਹ ਵੀ ਗੱਲ ਜਾਣਕਾਰੀ ਲਈ ਹੈ, ਕਹਿੰਦੇ ਕਿ ਚੋਰ ਨੇ ਇੱਥੋਂ ਤੱਕ ਵੀ ਦੱਸਤਾ ਕਿ ਮੈਂ ਆਪਣੇ ਘਰੋਂ ਕੀ ਕੀ ਚੱਕ ਕੇ ਵੇਚਿਆ, ਦਾਣੇ ਇਸੇ ਹੀ ਕਬਾੜੀਏ ਨੂੰ ਵੇਚਿਆ। ਜੇਕਰ ਇਹ ਕਬਾੜੀਏ ਚੋਰਾਂ ਨੂੰ ਇੰਨੀ ਹੱਲਾਸ਼ੇਰੀ ਨਾ ਦੇਣ ਤਾਂ ਇਹ ਸਮਾਨ ਵੇਚੂਗੇ ਕਿੱਥੇ? ਇਹਨਾਂ ਨੇ ਕਿਹੜਾ ਕੋਈ ਦੁਕਾਨ ਲਾ ਕੇ ਸਮਾਨ ਵੇਚਣਾ? ਤਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ।